ਹਾਂਜੀ ਮਿੱਤਰੋ, ਕੀ ਹਾਲ ਚਾਲ? ਆ ਗਏ ਇੱਕ ਵਾਰ ਫੇਰ ਬਹੁਤ ਹੀ ਘੈਂਟ ਤੇ ਫਨੀ ਜਿਹੀ ਵੀਡੀਓ ਦੇ ਨਾਲ। ਇਸ ਵੀਡੀਓ ਤੇ 2000 ਲਾਈਕ ਜ਼ਰੂਰ ਕਰਵਾ ਦਿਓ। ਪਹਿਲਾਂ ਹੀ ਲਾਈਕ ਕਰ ਦਿਓ, ਬਾਅਦ ਚ ਤੁਸੀਂ ਭੁੱਲ ਜਾਣਾ। ਹੁਣ ਬਿਨਾਂ ਟਾਈਮ ਖਰਾਬ ਕੀਤੇ ਸਿੱਧਾ ਵੀਡੀਓ ਦੇਖਦੇ ਹਾਂ।
ਮੈਨੂੰ ਜੇ ਨਹੀਂ ਐਂਟਰੀ ਦਿੰਦੇ ਤਾਂ ਫਿਰ ਉਹਨਾਂ ਦਾ ਚਪੇੜਾਂ ਵੱਜਣੀਆਂ ਸੀ ਲੇਡੀ ਸਟਾਫ।
ਤੁਹਾਡਾ ਛੋਟਾ ਵੀਰ ਯੰਗੈਸਟ ਯੂਥ ਅਕਾਲੀ ਦਲ ਦਾ ਵਾਈਸ ਪ੍ਰੈਜ਼ੀਡੈਂਟ ਹੈ 105 ਸਾਲ ਦੇ ਇਤਿਹਾਸ ਦੇ ਵਿੱਚ।
ਸਤਿ ਸ੍ਰੀ ਅਕਾਲ ਜੀ, ਮੈਂ ਨਰੇਸ਼ ਐਮਐਲਏ, ਠੀਕ ਨਹੀਂ?
ਠੀਕ ਹੈ।
ਬਦਮਾਸ਼ੀ ਬਾਰੇ ਵੀਰ ਜੀ ਤੁਹਾਡਾ ਕੀ ਵਿਚਾਰ ਜੇ?
ਭਾਈ, ਆਹ ਵੇਖੋ, ਪਹਿਲੇ ਨੰਬਰ ਤੇ ਤੁਹਾਡੇ ਲਾਗੇ ਬਦਮਾਸ਼।
ਆਪ ਵੀ ਤਾਂ ਰਹਿੰਦਾ ਤਾਂ ਡਿਫਾਲਟਰਾਂ ਨਾਲ ਨਹੀਂ ਰੱਖ ਕੇ ਤਾਂ ਬਦਮਾਸ਼ ਜੇ ਨਹੀਂ, ਸਾਨੂੰ ਵੀ ਤਾਂ ਰੱਖਣੀ ਪੈਂਦੀ ਆ ਤਾਂ ਯਾਰੀ।
ਤੇ ਫਿਰ ਕੀ ਕਾਂਡ ਕੀਤੇ?
ਦੋ ਵਾਰੀ ਜੇਲ੍ਹ ਕੱਟੇ, ਤੀਹ ਵਾਰੀ ਫੇਰ ਸਲਾਹ ਹੀ ਜਾਣੇ।
ਕਦੇ ਸੋਚਦੇ ਹੋ ਕਿ ਤੁਸੀਂ ਕਦੇ ਪ੍ਰੈਜ਼ੀਡੈਂਟ ਹੋਵੋ ਪੰਜਾਬ ਯੂਨੀਵਰਸਿਟੀ ਦੇ ਨਾਮ ਦੇ ਅੱਗੇ ਲੱਗੇ ਕਿ ਪੰਜਾਬ ਯੂਨੀਵਰਸਿਟੀ ਦੀ ਪ੍ਰੈਜ਼ੀਡੈਂਟ ਹਰਮਨਪ੍ਰੀਤ ਆ?
ਹਾਂਜੀ, ਹੋਵਾਂ।
ਜਲੂਸ ਨਾ ਕੱਢੋ, ਜਮਾਂ ਹੀ ਸਿਰਾ ਹੀ ਲੱਗਿਆ ਪਿਆ ਇੱਥੇ। ਭੈਣ ਚੋਦ, ਐਡਾ ਕਲੰਨਾਂ ਦਾ ਦੇਸ਼ ਹੈ ਯਾਰ ਇਹ ਹਿੰਦੁਸਤਾਨ।
ਆਹ ਇੰਟਰੋ ਕਲਿੱਪਾਂ ਦੇਖਣ ਤੋਂ ਬਾਅਦ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵੀਡੀਓ ਸਿਰਾ ਹੋਣ ਵਾਲੀ ਆ, ਤਾਂ ਵੀਡੀਓ ਨੂੰ ਐਂਡ ਤੱਕ ਜਰੂਰ ਦੇਖੋ ਤੇ ਹੈੱਡਫੋਨ ਜਰੂਰ ਲਗਾ ਲਿਓ। ਨਿੱਕੀ ਮੋਟੀ ਗੱਲ ਦੀ ਵਰਤੋਂ ਕੀਤੀ ਜਾ ਸਕਦੀ ਆ। ਕਾਫੀ ਦਿਨਾਂ ਤੋਂ ਸਾਹਮਣੇ ਨਹੀਂ ਆਇਆ, ਮੈਨੂੰ ਲੱਗਾ ਸੁਧਰ ਗਿਆ ਹੋਣਾ। ਮਿੱਠਾ ਮਿੱਠਾ ਹੱਸਦਾ ਵੀ ਆ ਹਰਾਮਜ਼ਾਦਾ।
ਨਾਲ ਫੁੱਲ ਨੀ, ਕਿਸੇ ਜੱਟ ਦਾ ਕਰੇਂਗੀ ਦੀਵਾ ਗੁੱਲ ਨੀ।
ਵਧੀਆ ਸੀ ਵੀਰ, ਨੈਕਸਟ ਟਾਈਮ ਨਾ ਕਰੀਂ, ਓਕੇ ਵੀਰ। ਕੁੜੀ ਹੁੰਦੀ ਤਾਂ ਵਿਆਹ ਕੇ ਤੋਰ ਦਿੰਦੇ, ਪਰ ਤੇਰਾ ਕੀ ਕਰੀਏ ਬਾਈ। ਇਹ ਕਲਾ ਤੈਨੂੰ ਰੱਬ ਦੀ ਦਿੱਤੀ ਇੱਕ ਦਾਤ ਆ, ਰੱਬ ਨੂੰ ਵਾਪਿਸ ਕਰ ਦੇ।
ਲਾ ਕੇ ਲੋਗੜੀ ਦੇ ਗੁੱਤ ਨਾਲ ਫੁੱਲ ਨੀ, ਕਿਸੇ ਜੱਟ ਦਾ ਕਰੇਂਗੀ ਦੀਵਾ ਗੁੱਲ ਨੀ।
ਬਹੁਤ ਵਧੀਆ ਵੀਰ, ਐਦਾਂ ਹੀ ਮਿਹਨਤ ਕਰਦਾ ਰਹਿ, ਇੱਕ ਦਿਨ ਆਪੇ ਹਾਰ ਮੰਨ ਜਾਵੇਂਗਾ। ਬਾਈ, ਤੈਨੂੰ ਪੱਕਾ ਕਿਸੇ ਨੇ ਪੰਪ ਦਿੱਤੇ ਨੇ। ਖੁੱਲ ਕੇ ਨੱਚ, ਡਰਦਾ ਕਿਉਂ ਆ ਸਿੰਘ? ਮੇਰਾ ਇੱਕ ਦੋਸਤ ਵੀ ਤੇਰੇ ਵਾਲੀਆਂ ਹਰਕਤਾਂ ਕਰਦਾ ਸੀ, ਉਹਨੂੰ ਮਨੁੱਖਤਾ ਦੀ ਸੇਵਾ ਵਾਲੇ ਲੈ ਗਏ।
ਤੇਰਾ ਪੈਂਥ ਹਾਊਸ ਰਹਿ ਦੀ ਬਿੱਲੋ ਮਹਿਫਿਲ ਲਈ ਤੇ ਕਿੱਥੇ ਪੀਤੀ ਜਾਣੀ ਤੇਰੇ ਨਾਲ ਕੌਫੀਆ।
ਬੱਲੇ ਓਏ ਫੁੱਦੀ ਦਿਆ, ਜਾ ਚੋਰੀ ਚਾਰੀ ਕਰ, ਕਿਹੜੇ ਕੰਮੀ ਪੈ ਗਿਆ?
ਹਮ ਗੈਂਗਸਟਰ ਹਮ ਮਾਫੀਆ, ਸਾਡਾ ਨਾਮ ਹੀ ਲੋਕਾਂ।
ਪੰਜਾਬੀ ਵਿੱਚ ਗਾਲ ਕੱਢਣ ਲਈ ਲਾਈਕ ਦਬਾਓ। ਸੁੱਖ ਰਤੀ ਇਹਦੀ ਬੁੰਡ ਦਾ ਵਾਲ। ਗੈਂਗਸਟਰ ਨੋ, ਬੋਂਡੂ ਯੈਸ। ਮੈਨੂੰ ਲੱਗਦਾ ਇੱਕ ਟੈਟੂ ਬੁੰਡ ਤੇ ਵੀ ਹੋਣਾ। ਜਿਹੜੇ ਚੰਗਾ ਨਹੀਂ ਬੋਲ ਸਕਦੇ, ਗਾਲਾਂ ਜ਼ਰੂਰ ਕੱਢੋ।
ਮਰਦਾ ਰਹਿਣਾ ਮੈਂ।
200 ਦੀ ਬਰਾ ਲੈ ਦੇ ਇਹਨੂੰ ਪਹਿਲਾਂ। ਲਾਈਨਮੈਂਟ ਵਿੰਗੀ ਹੋਈ ਪਈ ਆ। ਵੀਡੀਓ ਬਣਾਉਣ ਤੋਂ ਪਹਿਲਾਂ ਸੈਟਮੈਂਟ ਕਰਿਆ ਕਰੋ ਪਹਿਲਾਂ, ਪਾਗਲ ਲੋਕ।
ਮੈਨੂੰ ਨਰਸਾਂ ਤੋਂ ਸੰਗ ਲੱਗਦੀ ਆ, ਮੈਂ ਰਹਿ ਨਹੀਂ ਸਕਦਾਗਾ। ਡਾਕਟਰ ਕਹਿੰਦਾ 2 ਮਹੀਨਾ ਰਹਿਣਾ ਪਊਗਾ।
ਪਹਿਲੀ ਵਾਰ ਕਿਸੇ ਨੇ ਸ਼ਰਟ ਦਾ ਕਲਰ ਦੰਦਾਂ ਨਾਲ ਮੈਚ ਕੀਤਾ। ਚੱਲ ਕੋਈ ਨਾ, ਨਰਸਾਂ ਕੋਲ ਤਾਂ ਨਹੀਂ ਰਹਿ ਸਕਦਾ, ਡਾਕਟਰਾਂ ਕੋਲ ਤਾਂ ਰਹਿ ਸਕਦਾ।
ਜਿਉਂਦਿਆਂ ਤੇ ਪਰਚੇ ਐ।
ਪਾਕਿਸਤਾਨ ਤੋਂ ਲੱਖ ਦੀ ਲਾਹਨਤ ਵੀਰਾ। ਕਹਿੰਦੇ 18 ਘੰਟੇ ਫਾਇਰਿੰਗ ਹੋਈ ਸੀ, ਉਹ ਡੈਥ ਹੋ ਗਈ ਸੀ ਆਪਣੀ। ਘੂਸਿਆ, ਇਹਦੇ ਨਾਲੋਂ ਚੰਗਾ ਆਪਣੀ ਮਾਂ ਦਾ ਟੈਟੂ ਬਣਵਾ ਲੈਂਦਾ।
ਓਏ ਕੀ ਗੰਦ ਪਾਇਆ ਹੋਇਆ ਤੁਸੀਂ? ਚੁੱਪ ਕਰ।
ਹਟੀ ਨਾ ਬਾਬਾ, ਜਿੰਨਾ ਚਿਰ ਬੀਬੀ ਨੀਲੇ ਡਰਮ 'ਚ ਨਹੀਂ ਪਾਉਂਦੀ ਤੈਨੂੰ। ਬਾਬਾ ਤੂੰ ਬੁੜੀ ਮਾਰ ਦੇਣੀ ਆ ਕਿਸੇ ਦਿਨ।
ਸੋਹਣੀ ਲੱਗਦੀ ਸੀ ਉਹਨਾਂ ਨੇ।
ਸੋਹਣੀ ਲੱਗਦੀ ਸੀ, ਫਿਰ ਰੱਖੀ ਕਿਉਂ ਨਾ ਤੁਸੀਂ? ਉਹ ਤਾਂ ਕਹਿੰਦਾ ਵੀ ਜੇ ਤੈਨੂੰ ਸੋਹਣੀ ਲੱਗਦੀ ਹੈ ਲੈ ਜਾ।
ਆਪਾਂ ਤਾਂ ਲੈ ਆਏ ਸੀਗੇ, ਲੇਕਿਨ ਹੁਣ ਹੈ ਹੀ ਨਹੀਂ। ਉਹ ਦਿੰਦੇ ਆਏ ਕਰਦੇ, ਉਹ ਲੈ ਗਏ ਜੀ।
ਕੌਣ ਲੈ ਗਿਆ ਹੁਣ?
ਉਹ ਲੈ ਗਏ ਜੀ, ਪੇਕੇ ਲੈ ਗਏ ਜੀ।
ਇੰਨੀ ਜਲਦੀ ਐਮਬੂਲੈਂਸ ਨਹੀਂ ਪਹੁੰਚਦੀ ਜਿੰਨੀ ਜਲਦੀ podcast ਵਾਲੇ ਆ ਜਾਂਦੇ। ਕੁਝ ਮਰਜ਼ੀ ਹੋ ਜੇ, ਈਅਰਬਡ ਨਹੀਂ ਕੱਢਣੇ ਕੰਨਾਂ ਚੋਂ। ਆਪਾਂ ਤਾਂ ਲੈ ਗਏ ਸੀ, ਉਹ ਫੇਰ ਲੈ ਗਏ ਉਹਦੇ ਪੇਕੇ ਜੀ।
ਤੁਸੀਂ ਆਖਿਆ ਨਹੀਂ ਮੈਂ ਰੱਖਣੀ ਆ, ਮੈਂ ਰੱਖ ਲੈਣਾ?
ਮੈਂ ਤਾਂ ਉਹਨਾਂ ਨੂੰ ਕਿਹਾ ਸੀਗਾ ਜੀ, ਮੈਂ ਤਾਂ ਫਿਰ ਤਾਂ ਹੀ ਲੈ ਕੇ ਆਇਆ ਸੀ, ਰੱਖਣੀ ਸੀ ਤਾਂ ਤਾਂ ਹੀ ਲੈ ਕੇ ਆਂਦੀ ਸੀ ਘਰੇ। ਹਾਂਜੀ।
ਤੁਹਾਡੇ ਘਰ ਵੀ ਤੁਹਾਡੀ ਮਾਤਾ ਹੈਗੀ ਆ, ਤੁਹਾਡੀ ਭੈਣ ਆ ਘਰੇ, ਤੁਹਾਡੇ ਪਰਿਵਾਰ ਹੈ। ਆਪਾਂ ਕੀ ਜਿਹੜਾ ਤੁਸੀਂ ਹੁਣ ਕਦਮ ਕਰਿਆ, ਤੁਹਾਨੂੰ ਸ਼ਰਮ ਨਹੀਂ ਆਈ ਵੀ ਮੈਂ ਯਾਰ ਕਰ ਰਿਹਾ, ਵੀ ਮੇਰੇ ਵੀ ਘਰੇ ਭੈਣ ਆ, ਮੇਰੇ ਵੀ ਇੱਕ ਮਾਤਾ ਹੈਗੀ ਆ, ਮੇਰੇ ਵੀ ਘਰੇ ਭਰਜਾਈ ਹੈਗੀ ਆ?
ਸ਼ਰਮ ਤਾਂ ਗੱਲ ਠੀਕ ਹੈ ਜੀ, ਸਹਿਮਤ ਆ ਜੀ ਗੱਲ, ਸ਼ਰਮ ਤਾਂ ਆਉਂਦੀ ਹੈ ਜੀ। ਇਹ ਸ਼ਰਮ ਦੀ ਕਿਹੜੀ ਗੱਲ ਹੈ ਜੀ, ਸ਼ਰਮ ਨਹੀਂ ਆਉਂਦੀ।
ਸ਼ਰਮ ਤਾਂ ਆਉਂਦੀ ਹੈ ਜੀ, ਪਰ ਕਰੀ ਦੀ ਨਹੀਂ। ਸ਼ਰਮ ਤੇ ਆਉਂਦੀ, ਸ਼ਰਮ ਦੀ ਕਿਹੜੀ ਗੱਲ ਆ? ਹਰਾਮਜ਼ਾਦਾ ਕਹਿੰਦਾ ਸੋਹਣੀ ਲੱਗਦੀ ਸੀ।
ਲੈ ਮੈਂ ਹੁਣ ਗਈਆਂ ਤੇਰੀ ਹੋ।
ਡਰਦਾ ਕਿਉਂ ਆ ਸਿੰਘਾ, ਇਹ ਤੇਰੀ ਆ। ਯਾਰ ਸੱਚੀ ਸੱਚੀ ਦੱਸੀ, ਕਿਹੜੀ ਨਹਿਰ 'ਚ ਨਾਰੀਅਲ ਤਾਰਦਾ ਰਿਹਾ ਸੀ? ਡਰਦਾ ਕਿਉਂ ਆ, ਅਸੀਂ ਮਰ ਗਏ ਆ। ਪਤਾ ਲੱਗਾ ਆ ਮੁੰਡਾ ਪੰਛੀਆਂ ਨੂੰ ਦਾਣਾ ਪਾਣੀ ਪਾਉਣ ਜਾਂਦਾ ਸੀ ਸਵੇਰੇ।
ਕਮਲ ਖਾਨ ਬਾਈ ਦਾ ਕੋਈ ਗਾਣਾ ਆਉਂਦਾ ਜੀ? ਖਾਨ ਦਾ, ਕਮਲ ਖਾਨ ਦਾ, ਖਾਨ ਸਾਹਿਬ ਦਾ, ਫਿਰੋਜ਼ ਖਾਨ ਦਾ, ਕੋਈ ਕਿਸੇ ਦਾ ਗਾਣਾ
ਸੁਣਾ ਦਿੰਦੇ।
ਕਮਲ ਖਾਨ ਬਾਈ ਦਾ ਕੋਈ ਗਾਣਾ ਆਉਂਦਾ ਜੀ? ਖਾਨ ਦਾ, ਕਮਲ।
ਦਿਮਾਗ ਨੂੰ ਤਾਂ ਸੀਂਢ ਚੜ ਗਿਆ, ਡਾਟਾ ਤਾਂ ਲਾਸ ਹੋਣਾ ਹੀ ਸੀ। ਸੌਫਟਵੇਅਰ ਅਪਡੇਟ ਕਰਨ ਵਾਲਾ।
ਕਿਉਂਕਿ ਤੁਹਾਨੂੰ ਥੋੜਾ ਯਾਦ ਵੀ ਕਰਦਾ ਟਾਈਮ ਲੱਗਦਾ, ਕਿਉਂਕਿ ਆ ਕੰਪਿਊਟਰ ਦੇ ਵਿੱਚ ਡਾਟਾ ਹੀ ਇੰਨਾ ਪਿਆ, ਉਹ ਲੱਭ ਰਿਹਾ।
ਯਾਦ ਨਹੀਂ ਕਰਦਾ, ਸੀਂਢਾ ਨਿਕਲ ਚੱਲਿਆ ਸੀ, ਉੱਤੇ ਨੂੰ ਖਿੱਚਣ ਡਿਆ। ਵਾਰ-ਵਾਰ ਗਰਾਰੀ ਲੋਡ ਕਰਦਾ ਸੋਨੂੰ।
ਹੋ ਮਿੱਤਰਾਂ ਦੀ ਛਤੜੀ ਟੁੱਟ ਗਈ, ਅੰਬਰੋਂ ਤੇ ਲਾਉਂਦੀਆਂ ਉਡਾਰੀਆਂ ਨੀ ਬੱਕੀਏ ਇਹ ਕਬੂਤਰ ਇਹ। Thank you.
ਕੀ ਬਾਤ, thank you. ਕਿੱਡਾ ਕਮਾਲ ਦਾ ਕਰਦਾ।
ਵੇਖੀ ਗਿਆਨੀ ਤੇ ਖੰਗਾਰ ਨਾ ਸੁੱਟ ਦਈਂ। ਡਰੋ ਨਾ ਮਿੱਤਰੋ, ਇਹ ਕਮਲ ਖਾਨ ਦਾ ਹੀ ਗਾਣਾ ਹੈ, ਮਿੱਤਰਾਂ ਦੀ ਛਤਰੀ ਤੋਂ ਉੱਡ ਗਈ। ਕੰਪਿਊਟਰ 'ਚ ਡਾਟਾ ਨਹੀਂ, ਸੀਂਢ ਹੀ ਇੰਨਾ ਪਿਆ। ਸਿੰਗਰ ਘਟ ਗਏ, ਘੂਸੇ ਵੱਧ ਗਏ।
ਸਤਿ ਸ੍ਰੀ ਅਕਾਲ ਜੀ। ਲੋ ਜੀ ਯਾਰ, ਮੈਨੂੰ ਲੋਕੀ ਕਹਿ ਰਹੇ ਨੇ ਬਾਈ ਬਾਈ ਐਮਐਲਏ ਖੜਨਾ। ਵੀਰ ਮੈਂ ਐਮਐਲਏ ਵੀ ਖੜ ਦੂੰਗਾ, ਜਿੱਤ ਜੂਗਾ ਮੈਂ, ਠੀਕ ਨਹੀਂ? ਪਰ ਇੱਕ ਗੱਲ ਸਮਝ ਨਹੀਂ ਆ ਰਹੀ ਯਾਰ, ਚੋਣ ਨਿਸ਼ਾਨ ਦੱਸੋ ਕਿਆ ਰੱਖਾਂ, ਠੀਕ ਨਹੀਂ? ਖੁੱਲਾ ਚੈਲੰਜ, ਜਿੱਤਣਾ ਮੈਂ ਜਾਣਾ, ਸਾਰਿਆਂ ਨੂੰ ਪਤਾ ਹੈ, ਠੀਕ।
ਚੋਣ ਨਿਸ਼ਾਨ ਸੰਦ। ਐਂਬੂਲੈਂਸ ਰੱਖ ਲੈ ਨਰੇਸ਼, ਜੋ ਮਰਜ਼ੀ ਰੱਖ ਲਓ, ਲੋਕਾਂ ਨੇ ਬਹੁਤ ਰੱਖਣੀ ਆ। ਜਿੱਤ ਤਾਂ ਮੈਂ ਵੀ ਜਾਣਾ, ਇਹ ਤਾਂ ਕਦੇ ਬਾਦਲਾਂ ਨੇ ਵੀ ਨਹੀਂ ਕਿਹਾ। ਤੂੰ ਸਹੁੰ ਚੱਕੀ ਹੋਈ ਵੀ ਸਵੇਰੇ ਸਵੇਰੇ ਉੱਠ ਕੇ ਭੋਰਨੀ ਹੀ ਭੋਰਨੀ।
ਨਰੇਸ਼ ਜੀ, ਕਿਸੇ ਦਿਨ ਮੋਰਿੰਡੇ ਆ ਜਾਓ ਟ੍ਰੇਨ ਥੱਲੇ।
ਸਤਿ ਸ੍ਰੀ ਅਕਾਲ ਜੀ, ਮੈਂ ਨਰੇਸ਼ ਐਮਐਲਏ, ਠੀਕ ਨਹੀਂ? ਜਿਹੜੀ ਗੱਲ ਕਰਨ ਲੱਗਾ, ਤੁਸੀਂ ਸਾਰੀਆਂ ਪਾਰਟੀਆਂ ਨੂੰ ਵੋਟਾਂ ਪਾ ਕੇ ਦੇਖ ਲਈਆਂ, ਕਿਸੇ ਨੇ ਕੰਮ ਨਹੀਂ ਕਰਾਇਆ। ਇੱਕ ਵਾਰੀ ਨਰੇਸ਼ ਨੂੰ ਖੜਾ ਕੇ ਦੇਖੋ ਹਲਕਾ ਚਰ ਖਰੜ ਦੇ ਵਿੱਚੋਂ, ਠੀਕ ਨਹੀਂ?
ਧੱਕੇ ਨਾਲ ਹੀ ਐਮਐਲਏ ਬਣੀ ਜਾਂਦਾ। 10 ਵੋਟਾਂ ਕਰਦੀਆਂ, 4 ਹੀ ਪਈਆਂ। ਨਰੇਸ਼ ਵੀਰ, ਉਹੀ ਗੱਲ ਨਾ ਹੋ ਜੇ। ਬਈ ਮੇਰੀ ਵੋਟ ਬਣਾ ਦੇ ਖਰੜ ਦੀ। ਆਪਣੀ ਕੀਮਤੀ ਵੋਟ ਦੇ ਕੇ ਇਹਨੂੰ ਹਰਾਓ।
ਪਹਿਲਾਂ ਮੈਂ ਜਿੱਦਣ ਜਿੱਤ ਗਿਆ, ਪਹਿਲਾਂ ਮੈਂ ਨਸ਼ੇ ਦੂਰ ਕਰੂੰਗਾ। ਦੂਸਰਾ ਜਿਹੜਾ ਦੂਸਰਾ ਬੋਲਟ ਹੈਗਾ, ਇੱਕ ਫੋਨ ਤੇ ਕੰਮ ਹੋਊਗਾ, ਠੀਕ ਨਹੀਂ? ਇੱਕ ਫੋਨ ਤੇ ਉਹ ਕੰਮ ਨਹੀਂ ਹੈਗਾ ਜੀ। ਹਾਂਜੀ, ਅੱਜ ਆ ਜੀ, ਕੱਲ ਆ ਜੀ, ਪਰਸੋਂ ਚੌਥੇ ਆ ਜੀ, ਉਹ ਕੰਮ।
ਫੁੱਲ ਸਪੋਰਟ, ਵੈਸੇ ਵੋਟ ਨਹੀਂ ਬਣੀ ਮੇਰੀ। ਠੀਕ ਨਹੀਂ? ਖਰੜ ਵਾਲੇ ਠੀਕ ਨਹੀਂ? ਪਹਿਲਾਂ ਤੇਰੀ ਧੌਣ ਦੀ MRI ਕਰਾਉਣੀ, ਠੀਕ ਨਹੀਂ?
ਲੋ ਜੀ, ਜਿੱਤ ਸਾਡੀ ਪੱਕੀ ਲਾਣਾ ਬਾਕੀ ਆ। ਲੋ ਜੀ, ਮੈਨੂੰ ਲੋਕਾਂ ਨੇ ਇੰਨੇ comment ਕਰੇ, ਬਾਈ ਤੂੰ ਆਪਣੀ ਚੋਣ ਨਿਸ਼ਾਨ ਐਂਬੂਲੈਂਸ ਰੱਖ, ਮੈਂ ਰੱਖ ਲਿਆ। ਆਓ ਜੀ, ਫਿਰ ਗੁੱਠਾ ਲਾਣਾ।
ਜਨਤਾ ਨੇ ਤੇਰੀ ਫੈਂਟੀ ਚੜਾ ਕੇ ਉਸੇ ਐਂਬੂਲੈਂਸ 'ਚ ਭੇਜਣਾ। ਵੀਰੇ, ਮੈਂ ਮਿਲਣਾ ਸੀ ਤੁਹਾਨੂੰ, ਤੁਹਾਡੀ ਛਾਤੀ 'ਚ ਲੱਤਾਂ ਮਾਰਨੀਆਂ। ਕੋਈ ਨਾ, ਜਦੋਂ ਹਾਰ ਗਿਆ ਤੈਨੂੰ ਇਹੀ ਐਂਬੂਲੈਂਸ ਲੈ ਕੇ ਜਾਣਾ। ਭਰਾਵਾ, ਸਾਲ ਪਿਆ ਹਜੇ, ਕਿਤੇ ਪਹਿਲਾਂ ਨਾ ਹਾਰ ਜਾਈਂ ਬਿਨਾਂ ਚੋਣ ਲੜੇ।
ਜਦੋਂ ਕਿ ਤੁਸੀਂ ਕਦੇ ਪ੍ਰੈਜ਼ੀਡੈਂਟ ਹੋਵੋ ਪੰਜਾਬ ਯੂਨੀਵਰਸਿਟੀ ਦੇ ਨਾਮ ਦੇ ਅੱਗੇ ਲੱਗੇ ਕਿ ਪੰਜਾਬ ਯੂਨੀਵਰਸਿਟੀ ਦੀ ਪ੍ਰੈਜ਼ੀਡੈਂਟ ਹਰਮਨਪ੍ਰੀਤ ਹੈ।
ਹਾਂਜੀ, ਹੋਵਾਂਗੇ ਐਵੇਂ ਤਾਂ ਵੀ
ਫੇਰ ਕਹਿੰਦੇ ਆ ਸਾਨੂੰ ਗਾਲਾਂ ਕਿਉਂ ਕੱਢਦੇ ਆ। podcast ਕਰਨ ਵਾਲੇ ਵੀ ਕਲਿਆਣ ਹੈ।
ਮੈਨੂੰ ਜੇ ਨਹੀਂ ਐਂਟਰੀ ਦਿੰਦੇ ਤਾਂ ਫਿਰ ਉਹਨਾਂ ਦਾ ਚਪੇੜਾਂ ਵੱਜਣੀਆਂ ਸੀ ਲੇਡੀ ਸਟਾਫ ਦੇ, ਜੇ ਉਹ ਮੇਰੇ ਨਾਲ ਹੋਰ ਜ਼ਿਆਦਾ ਧੱਕਾ ਮੁੱਕੀ ਕਰਦੀਆਂ, ਬਦਸਲੂਕੀ ਕਰਦੀਆਂ ਮੇਰੇ ਨਾਲ, ਮੈਨੂੰ ਕੁਝ ਵੀ ਕਰਦੀਆਂ, ਮਤਲਬ ਜੇ ਉਹਨਾਂ ਵੱਲੋਂ ਪਹਿਲਾਂ ਹੱਥਾਪਾਈ ਤਾਂ ਹੋਏਗੀ ਸੀ।
ਪੜ੍ਹੀ ਲਿਖੀ ਅਨਪੜ੍ਹ, ਪੰਪ ਬੜੀ ਕੁੱਤੀ ਚੀਜ਼ ਆ। ਪੁਲਿਸ ਵਾਲੀਆਂ ਵੀ ਸੋਚਦੀਆਂ ਹੋਣਗੀਆਂ ਉਸੇ ਵੇਲੇ ਤਿੰਨ ਚਾਰ ਲੱਥੇ ਛੱਡ ਦੇਣੇ ਸੀ।
ਜੇ ਹੋਰ ਹੱਥਾਪਾਈ ਕਰਦੀਆਂ ਤਾਂ ਫਿਰ ਇਧਰੋਂ ਵੀ ਕੁਛ ਨਾ ਕੁਛ ਹੋਣਾ ਹੀ ਸੀ। ਮੈਂ ਚੁੱਪ ਨਹੀਂ ਥੋੜੀ ਨਾ ਬਹਿਣਾ।
ਇਹ ਮੂਰਖਾ ਕੁੜੀ।
ਮੈਨੂੰ ਜੇ ਨਹੀਂ ਐਂਟਰੀ ਦਿੰਦੇ ਤਾਂ ਫਿਰ ਉਹਨਾਂ ਦਾ ਚਪੇੜਾਂ ਵੱਜਣੀਆਂ ਸੀ ਲੇਡੀ ਸਟਾਫ ਦੇ, ਜੇ ਉਹ ਮੇਰੇ ਨਾਲ ਹੋਰ ਜ਼ਿਆਦਾ ਧੱਕਾ ਮੁੱਕੀ ਕਰਦੀਆਂ, ਬਦਸਲੂਕੀ ਕਰਦੀਆਂ ਮੇਰੇ ਨਾਲ, ਮੈਨੂੰ ਕੁਝ ਵੀ ਕਰਦੀਆਂ।
ਟਰੱਕ ਥੱਲੇ ਆਇਆ ਬੰਦਾ ਬਚ ਜਾਂਦਾ, ਪੰਪ ਥੱਲੇ ਆਇਆ ਨਹੀਂ। ਫਿਰ ਬਾਅਦ ਚ ਘਰ ਦੇ ਹੱਥ ਜੋੜਦੇ ਫਿਰਨਗੇ, ਮਜ਼ਾ ਆ ਰਹਾ ਹੈ, ਮੇਰਾ ਜੂਸ ਕਹਾਂ ਗਿਆ।
ਇਲੈਕਸ਼ਨ ਲੜਨ ਵਾਸਤੇ ਥੋੜ੍ਹਾ ਆਇਆ ਜੀ ਮੈਂ, ਕੁਝ ਚੰਗੇ ਵਾਸਤੇ ਆਇਆ ਹੈਗਾ। ਜ਼ਰੂਰੀ ਥੋੜ੍ਹਾ ਜੀ ਇਲੈਕਸ਼ਨ ਹੀ ਹਮੇਸ਼ਾ ਕਿਸੇ ਨੇ ਐਮਐਲਏ ਬਣਨਾ, ਐਮਪੀ ਬਣਨਾ, ਮਿਨਿਸਟਰ ਬਣਨਾ, ਚੀਫ ਮਿਨਿਸਟਰ।
ਭੋਰੀ ਚੱਲ ਵੀਰ, ਅਸੀਂ ਵੀ ਵਿਹਲੇ ਆਂ।
ਮਿਹਨਤ ਕਰੀ ਜਾਂਦੇ ਜੀ। ਤੁਹਾਡਾ ਛੋਟਾ ਵੀਰ ਯੰਗੈਸਟ ਯੂਥ ਅਕਾਲੀ ਦਲ ਦਾ ਵਾਈਸ ਪ੍ਰੈਜ਼ੀਡੈਂਟ ਹੈ। 105 ਸਾਲ ਦੇ ਇਤਿਹਾਸ ਦੇ ਵਿੱਚ 18 ਸਾਲ ਤੇ 1 ਮਹੀਨਿਆਂ ਦੀ ਉਮਰ ਤੇ ਮੈਂ ਯੂਥ ਅਕਾਲੀ ਦਲ ਦਾ ਵਾਈਸ ਪ੍ਰੈਜ਼ੀਡੈਂਟ ਬਣ ਗਿਆ ਸੀ।
ਅਕਾਲੀ ਦਲ ਜਿੰਦਾਬਾਦ ਹੈ ਤੇ ਰਹੇਗਾ, ਪਰ ਮੈਨੂੰ ਕੋਈ ਭਰਾ ਇਹ ਤਾਂ ਦੱਸ ਦੋ, ਇਹ ਚੂਪਾ ਜਿਹਾ ਹੈ ਕੌਣ?
ਕੁਛ ਨਹੀਂ।
ਤੁਹਾਡੀ ਮੈਂ ਵੀਡੀਓ ਦੇਖ ਰਿਹਾ ਸੀ, ਰੀਲ ਬੜੀ ਵਾਇਰਲ ਹੋ ਰਹੀ ਹੈ। ਤੁਸੀਂ ਕਿਹਾ ਐਸਐਸਪੀ ਹੈ ਜਿੰਨੇ ਵੀ, ਉਹਨਾਂ ਨੂੰ ਸਾਰਿਆਂ ਨੂੰ ਫੋਨ ਕਰੀਦਾ, ਠੋਕ ਕੇ ਕੰਮ ਹੁੰਦਾ।
ਵਾਕਈ ਦੀ ਗੱਲ ਸਹੀ ਹੈਗੀ ਹੈ, ਠੋਕੀ ਹੁੰਦਾ ਹੈਗਾ ਜੀ।
ਕਿਸੇ ਅਫਸਰ ਨੂੰ ਕਹਿ ਕੇ ਦਾੜ੍ਹੀ ਲਵਾ ਲਓ।
ਆਉਣ ਵਾਲੇ 10 ਸਾਲਾਂ ਦੇ ਵਿੱਚ ਬੱਲੂ ਆਪਣੇ ਆਪ ਨੂੰ ਕਿੱਥੇ ਦੇਖਦਾ ਹੈ?
ਮੈਂ ਬਾਲੀਵੁੱਡ।
ਬਾਲੀਵੁੱਡ ਜਾਣ ਦਾ ਤੁਹਾਡਾ ਚਾਅ ਹੈ ਤੁਹਾਡਾ, as an actor, as a choreographer?
Both.
Ballu ਰਾਤ ਨੂੰ ਚੱਲੂ।
ਕੰਮ ਕਰ ਚੁੱਕੇ ਹੋ ਤੁਸੀਂ ਬਾਲੀਵੁੱਡ ਦੇ ਵਿੱਚ?
ਬਟ ਮਤਲਬ ਕਿ ਮੈਨੂੰ ਫੋਲੋ ਕਰਦੇ ਨੇ। ਹੀਰਾ ਮੰਡੀ ਮੂਵੀ ਦੇਖੀ?
ਹਾਂਜੀ।
ਉਹਦੇ ਵਿੱਚ ਜਿਹੜੇ ਜਿਨ੍ਹਾਂ ਦੀ ਡੈਥ ਨਹੀਂ ਹੋ ਜਾਂਦੀ ਹੁੰਦੀ, ਜੋ ਜਾਂਦੇ ਹੁੰਦੇ, ਉਹ ਮੈਨੂੰ ਫੋਲੋ ਕਰਦੇ ਆ। ਰੀਚਾ ਚੱਡਾ, ਉਹ ਮੈਨੂੰ ਫੋਲੋ ਕਰਦੇ ਆ ਕਈ।
ਇਹ ਪੀਕੇ ਫਿਲਮ ਵਿੱਚ ਵੀ ਸੀ, ਅਮੀਰ ਖਾਨ ਦੇ ਰੇਡੀਓ ਪਿੱਛੇ। ਬੱਲੂ ਨੂੰ ਫੋਲੋ ਵੀ ਹੀਰਾ ਮੰਡੀ ਫਿਲਮ ਵਾਲੀ ਨੇ ਕੀਤਾ। ਬੱਲੂ ਗਸ਼ਤੀ। ਦਰਿਆਵਾਂ ਨੂੰ ਤਾਂ ਬੰਨ ਮਾਰ ਲਵਾਂਗੇ, ਇਹਨਾਂ ਨੂੰ ਕੌਣ ਬੰਨ ਮਾਰੂ ਸੱਤਵੇਂ ਦਰਿਆ ਨੂੰ?
ਇੱਕ ਮਤਲਬ ਮੈਮ ਸੀਗੇ, ਉਹ ਨਾਮ ਮੈਨੂੰ ਯਾਦ ਭੁੱਲ ਗਿਆ, ਉਹ ਕਹਿੰਦੇ ਤੁਸੀਂ ਛੇਤੀ ਛੇਤੀ ਬੰਬੇ ਆ ਜਾਓ। ਮੈਂ ਕਿਹਾ ਹਜੇ ਮੈਂ ਜਦੋਂ ਨਾ ਸੈਟਲਡ ਹੋਊਂਗਾ, ਸਾਰਾ ਕੁਝ ਮਤਲਬ ਕਿ ਆਪਣੇ ਪੱਲੇ ਕੁਛ ਹੋਊਗਾ ਤੇ ਫਿਰ ਤਾਂ ਮੈਂ ਪੱਕਾ ਆਊਂ।
ਉਹ ਮਾਮਾ ਸਕੀਮ ਲਾਉਣ ਨੂੰ ਫਿਰਦੇ ਆ ਤੇਰੀ। ਬੱਲੂ ਦੀ ਕਰਨ ਜੋਹਰ ਵੇਟ ਕਰਦਾ ਪਿਆ। ਬੱਲੂ ਲੋਕਲ ਗਸ਼ਤੀ।
ਕੀ ਕੀ ਕਾਂਡ ਕਰ ਲਏ ਫਿਰ ਜਵਾਨੀ ਚ? ਜੇ ਚੜੀ ਚੜੀ ਕਹਿੰਦੇ ਖੂਨ ਖੌਲਦਾ ਹੁੰਦਾ ਹੈਗਾ, ਤੇ ਫਿਰ ਕੀ ਕਾਂਡ ਕੀਤੇ?
ਮੈਂ ਦੋ ਵਾਰੀ ਜੇਲ੍ਹ ਕੱਟੇ, ਤੀਹ ਵਾਰੀ ਫੇਰ ਸਲਾਹ ਹੀ ਜਾਣੇਗੀ।
ਮਰ ਜਾਣੇ, ਜੇਲ੍ਹ ਕਿਹੜੀ ਕੱਟਿਆ ਜਾ?
ਜੇਲ੍ਹ ਕੱਟੇ ਹੋਰ ਕਿਆ ਜੀ, 30 ਵਾਰੀ ਫੇਰ ਸਲਾਹ।
ਕਰਨੇ ਮੋਟਰਸਾਈਕਲ ਚੋਰੀ, ਫੀਲਿੰਗ ਗੌਂਡਰ ਹੋਣਾ ਵਾਲੀ। ਵੱਢਣੀਆਂ ਮੋਟਰਾਂ ਦੀਆਂ ਤਾਰਾਂ ਤੇ ਫੀਲਿੰਗਾਂ ਸੁੱਖੇ ਕਾਹਲੋਂ ਵਾਲੀਆਂ।
ਫਰੋਤੀ ਕੇਸ ਮੈਂ ਜਾਇਆ ਜੀ ਦੋ ਵਾਰੀ ਅੰਦਰ।
ਅੱਛਾ ਅੱਛਾ।
ਹਾਂ ਜੀ।
ਫਿਰ ਇਹ ਕੰਮ ਫਿਰ ਕਿਵੇਂ ਕਰਦੇ ਹੋਗੇ? ਵਧੀਆ ਕੰਮ ਹੈਗਾ?
ਨਾ, ਮੈਂ ਤਾਂ ਵਧੀਆ ਲੱਗਾ ਜੀ, ਮੈਂ ਤਾਂ ਕੋਈ ਮਾੜਾ ਕੰਮ ਹੈ ਹੀ ਨਹੀਂ, ਜੋ ਮਰਜ਼ੀ ਕਰਾ ਲਓ।
ਜਵਾਕ ਤੋਂ 10 ਰੁਪਏ ਦੀ ਫਰੋਤੀ ਮੰਗ ਲਈ ਸੀ। ਆਹ ਤਾਂ ਚੱਪਲ ਚੋਰੀ ਚ ਗਿਆ ਲੱਗਦਾ ਦੋ ਵਾਰ। ਟਾਈਮ ਨਾਲ ਘਰੇ ਮੁੜ ਜਾ, ਰਾਤ ਨੂੰ ਮੋਟਰ ਦੀਆਂ ਤਾਰਾਂ ਵੀ ਵੱਢਣੀਆਂ।
ਪੈਸਾ ਪੂਸਾ ਕਿੰਨਾ ਕੁ ਬਣ ਜਾਂਦਾ?
ਪੈਸਾ ਪੂਸਾ ਕੋਈ ਨਹੀਂ ਬਣਦਾ ਯਾਰ, ਦੋਸਤੀਆਂ ਫਰੋਤੀ ਕੇਸ ਕੱਟੇ ਜੀ ਦੋ ਵਾਰੀ ਅੰਦਰ।
ਸੇਵਾ ਸੂਵਾ ਵਧੀਆ ਕੀਤੀ ਪੁਲਿਸ ਵਾਲਿਆਂ ਨੇ ਉੱਤੇ ਖਾਣ ਪੀਣ ਨੂੰ, ਮਤਲਬ ਸੇਵਾ ਵਧੀਆ, ਮਸਾਜ?
ਦੋਨੇ ਭੋਰੀ ਜਾਂਦੇ ਨੇ ਪਤੰਦਰ। ਸਾਲਾ ਫਿਰੌਤੀ ਦਾ ਭੈਣ ਚੋ ਸ਼ਕਲ ਤੋਂ ਹੀ ਜੇਬ ਕਤਰਾ ਲੱਗਦਾ।
ਤੇਰੇ ਬਿਨ ਇੱਕ ਅੱਖ ਨਹੀਂ ਸੌਂਦੀ
ਕਿਸੇ ਵਿਚੋਲਣ ਦਾ ਮੁੰਡਾ ਲੱਗਦਾ।
ਰਾਤਾਂ ਨੂੰ ਤੇਰੇ ਘਰ ਵੱਲ ਮੁੜਦੇ
ਕਾਸ਼ ਆਨਲਾਈਨ ਰੋੜੇ ਵੱਜਦੇ ਹੁੰਦੇ। ਗਿਆਨੀ ਤੇਰੇ ਸਿੱਪੀ ਗਿੱਲ ਨੇ ਢਿੱਡ 'ਚ ਮੁੱਕੀਆਂ ਮਾਰਨੀਆਂ।
ਪੈਰ ਜਾਂਦੇ ਹਾਏ ਰੋਕਾਂ ਕਿੰਜ ਜਜ਼ਬਾਤਾਂ।
ਕਿਰਪਾ ਕਰਕੇ ਇੱਕ ਦੋ ਬੁੰਡ 'ਚ ਵੀ ਲੈ ਲਓ। ਹਾਂਜੀ, ਅਗਰ ਵੀਡੀਓ ਵਧੀਆ ਲੱਗੀ ਆ ਤਾਂ comment ਕਰਕੇ ਜਰੂਰ ਦੱਸ ਕੇ ਜਾਓ। ਆਪਾਂ ਅਗਲੀ ਵੀਡੀਓ ਵਿੱਚ ਤੁਹਾਡੇ comment ਜਰੂਰ ਐਡ ਕਰਾਂਗੇ। ਅਗਰ ਇੱਥੋਂ ਤੱਕ ਵੀਡੀਓ ਦੇਖ ਰਹੇ ਹੋ ਤੇ ਹਜੇ ਤੱਕ ਲਾਈਕ ਨਹੀਂ ਕੀਤਾ ਤਾਂ ਲਾਈਕ ਜਰੂਰ ਕਰਕੇ ਜਾਇਓ। ਤੇ ਇੱਕ ਗੱਲ ਹੋਰ, ਅਗਰ ਇੱਥੋਂ ਤੱਕ ਵੀਡੀਓ ਦੇਖਦੇ ਹੋ ਪਰ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਅੱਜ ਸਬਸਕ੍ਰਾਈਬ ਕਰਕੇ ਬੈਲ ਆਈਕਨ ਔਨ ਕਰਕੇ ਜਾਇਓ। ਬਾਕੀ ਮੈਂ ਹੁਣ ਮਿਲਦਾ ਕਿਸੇ ਹੋਰ ਵੀਡੀਓ 'ਚ।